ਉਹ ਦੇਖਿਆ ਲੱਖਾਂ ਦੇ ਥੀਮਾਂ ਇਸ ਕੰਮ ਵਿੱਚ ਹੈ। ਇਹ ਵੀ ਇਹ ਇੰਨਾ ਨੰਬਰ ਦਾ ਜੀਆ ਕਰਨੇ ਕਿਹਾ ਜਾਂਦਾ ਨਹੀਂ ਜਾਈ। ਹੈ ਮੂਹਰੇ ਤੋਂ ਨਹੀਂ ਲੀਵਾ ਨਾ। ਆਗੇ ਭੈਣਾ ਜਿਹੜਾ ਇੱਕ ਵੱਧ ਨਹੀਂ ਲਾਉਂਦਾ ਜੀ ਉਹਦਾ ਜਦੋਂ ਮਾਇਲ ਕੱਪ ਕਰਨੇ ਤੇ ਉਹ ਗੁਰੂ ਨਾ ਹੈ। ਇਧਰ ਤਾਂ ਨਹੀਂ ਆਉਂਦੀ ਹੁਣ ਮੇਰੇ ਕਿਨੇ ਤੇ ਕਹਾਂ ਤਾਂ ਮੇਰੇ ਕੋਲੇ ਆਉਂਦਾ ਬਾਈ ਜਿੰਨੇ ਕੋਲੇ ਨਹੀਂ ਆਉਂਦੇ ਉਹਦਾ ਬੱਟਾ-ਬੱਟ ਦੇ ਦੇ ਵਿੱਚ ਵੱਜ ਕੇ ਰਹਿ ਜਾਂਦੀ ਐ ਉਹ ਬੱਲ ਰਹਾ ਅਲੀਵਾਂ ਤੇ